ਸੌ ਰੁਪਏ, ਸੌ ਰੁਪਏ, ਸੌ ਰੁਪਏ, ਦੋ ਸੌ ਰੁਪਏ, ਦੋ ਸੌ ਰੁਪਏ, ਦੋ ਸੌ ਰੁਪਏ। ਪੰਜ ਪੰਜ ਸੌ ਦਾ ਸੂਟ ਕਰਤਾ ਸੌ ਸੌ ਰੁਪਏ ਚ। ਅੱਠ ਅੱਠ ਸੌ ਦਾ ਰੈਡੀਮੇਡ ਨਾਇਰਾ ਕੱਟ ਕਰਤਾ ਦੋ ਸੌ ਰੁਪਏ ਚ। ਲੈ ਜਾਓ ਸੌ ਸੌ ਰੁਪਏ, ਲੈ ਜਾਓ ਸੌ ਸੌ ਰੁਪਏ, ਲੈ ਜਾਓ ਦੋ ਦੋ ਸੌ, ਲੈ ਜਾਓ ਦੋ ਦੋ ਸੌ ਰੁਪਏ। ਕਾਦੀਆਂ ਚ ਲੱਗ ਗਏ ਜੀ ਸੂਟਾਂ ਦੀ ਬਹੁਤ ਵੱਡੀ ਸੇਲ ਇਕੱਤੀ ਮਈ ਤੱਕ, ਸੋਮਵਾਰ ਤੋਂ ਲੈ ਕੇ ਸਤਾਈ ਮਈ ਤੋਂ ਲੈ ਕੇ ਇਕੱਤੀ ਮਈ ਤੱਕ ਬਹੁਤ ਵੱਡੀ ਸੇਲ ਪੰਜ ਦਿਨ ਦੀ ਲੱਗ ਗਈ। ਲੈ ਜਾਓ ਸੌ ਸੌ ਰੁਪਏ। ਇੱਕ ਹੋਰ ਪਟਾਕਾ, ਜਿਹੜਾ ਬਾਜ਼ਾਰ 'ਚ ਰੈਡੀਮੇਡ ਨਾਇਰਾ ਕੱਟ ਕੋਈ ਹਜ਼ਾਰ ਦਾ ਵੇਚਦਾ, ਕੋਈ ਗਿਆਰਾਂ ਸੌ ਦਾ ਵੇਚਦਾ, ਕੋਈ ਬਾਰਾਂ ਸੌ ਦਾ ਵੇਚਦਾ, ਉਹ ਲੈ ਜਾਓ ਦੋ ਸੌ ਰੁਪਏ, ਦੋ ਸੌ ਰੁਪਏ ਚ ਨਾਇਰਾ ਕੱਟ। ਇੱਕ ਹੋਰ ਪਟਾਕਾ ਪਾਤਾ ਓਏ, ਇੱਕ ਹੋਰ ਪਟਾਕਾ ਪਾਤਾ। ਬਾਜ਼ਾਰ 'ਚ ਦੋ ਦੋ ਸੌ ਰੁਪਏ ਦਾ ਦੁਪੱਟਾ ਮਾਤੂ ਸ਼੍ਰੀ ਦਸਤਾਰ ਤੋਂ ਲੈ ਜਾਓ ਸਿਰਫ ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ। ਦੇਖ
ਕਰਤੀ ਹੈ ਜਿਹੜੀ ਬਾਜ਼ਾਰ 'ਚ ਅੱਠ ਅੱਠ ਸੌ ਨੌ ਨੌ ਸੌ ਦੀ ਬੈੱਡ ਸ਼ੀਟ ਆਪਾਂ ਦਵਾਂਗੇ ਦੋ ਸੌ ਰੁਪਏ, ਦੋ ਸੌ ਰੁਪਏ, ਦੋ ਸੌ ਰੁਪਏ।
ਲਗਜ਼ਰੀ ਬੈੱਡ ਸ਼ੀਟ ਆ ਗਈ, ਰੇਟ ਚੈੱਕ ਕਰ ਲਓ। ਉੱਨੀ ਸੌ ਨੱਬੇ ਵਾਲੀ ਬੈੱਡ ਸ਼ੀਟ ਕਰਤੀ ਸਿਰਫ ਪੰਜ ਸੌ ਰੁਪਏ ਦੀ, ਬਾਜ਼ਾਰ 'ਚ ਦੋ ਹਜ਼ਾਰ ਦੀ ਇੱਕ, ਇੱਥੇ ਲੈ ਜਾਓ ਦੋ ਹਜ਼ਾਰ ਦੀਆਂ ਚਾਰ, ਪੰਜ ਸੌ ਰੁਪਏ ਦੀ ਲਗਜ਼ਰੀ ਬੈੱਡ ਸ਼ੀਟ।
ਉਹ ਵੇਖੋ ਧਮਾਲਾਂ ਕਰਤੀਆਂ ਮਾਤੋ ਸ਼੍ਰੀ ਦਸਤਾਰ ਨੇ। ਬਾਜ਼ਾਰ 'ਚ ਹਜ਼ਾਰ ਹਜ਼ਾਰ ਰੁਪਏ ਸੂਟ, ਅਸੀਂ ਦਵਾਂਗੇ ਹਜ਼ਾਰ ਦੇ ਪੰਜ ਸੂਟ, ਕਢਾਈਆਂ ਵਾਲੇ ਸੂਟ ਦਵਾਂਗੇ ਹਜ਼ਾਰ 'ਚ ਪੰਜ ਸੂਟ, ਵੱਖਰੇ ਵੱਖਰੇ ਕਲਰ।
ਉਹ ਫਾਇਦੇ ਕਿੰਨੇ ਹੋ ਰਹੇ ਆ, ਕੋਈ ਛੇ ਸੌ ਨਹੀਂ, ਕੋਈ ਅੱਠ ਸੌ ਨਹੀਂ, ਦੋ ਦੋ ਸੌ ਰੁਪਏ ਚ ਸੂਟ ਕਰਤੇ ਦੋ ਦੋ ਸੌ ਚ। ਬਾਜ਼ਾਰ 'ਚ ਕੋਈ ਕਹਿੰਦਾ ਅੱਠ ਸੌ, ਕੋਈ ਕਹਿੰਦਾ ਨੌ ਸੌ, ਸਾਡੇ ਕੋਲ ਲੈ ਜਾਓ ਸੱਤ ਸੌ ਦੇ ਦੋ, ਸਾਢੇ ਤਿੰਨ ਸੌ ਰੁਪਏ ਦਾ ਸੂਟ ਕਰਤਾ, ਸ਼ਗਨਾਂ ਵਾਲਾ ਰੰਗ ਦੇ ਰਹੇ ਆ। ਉਹ ਲਓ ਜੀ, ਆਹ ਦੇਖੋ ਤੋਹਫੇ ਦੇ ਦੇ ਤੋਹਫੇ। ਉਹ ਬਾਜ਼ਾਰ 'ਚ ਪੰਦਰਾਂ ਪੰਦਰਾਂ ਸੌ, ਸੋਲਾਂ ਸੋਲਾਂ ਸੌ, ਇੱਥੇ ਲੈ ਜਾਓ ਪੰਦਰਾਂ ਸੌ ਦੇ ਤਿੰਨ, ਉਹ ਪੰਜ ਸੌ ਰੁਪਏ ਦਾ, ਪੰਜ ਸੌ ਰੁਪਏ ਦਾ ਡਿਜ਼ਾਈਨਰ ਸੂਟ ਕਰਤਾ।
ਚਿਕਨ ਵਰਕ ਦੇ ਉੱਪਰ ਸੂਟ ਦੋ ਖੋ, ਨਾਲ ਦੁਪੱਟਾ ਡੋਰੀਆ ਦਾ। ਵੇਖੋ ਕੰਮ ਕੀਤਾ ਬਾਜ਼ਾਰ 'ਚ ਪੰਦਰਾਂ ਪੰਦਰਾਂ ਸੌ ਸੂਟ, ਮਾਤੋ ਸ਼੍ਰੀ ਦਸਤਾਰ ਤੇ ਤੁਹਾਨੂੰ ਮਿਲੇਗਾ ਸਾਢੇ ਛੇ ਸੌ, ਸਾਢੇ ਛੇ ਸੌ, ਸਾਢੇ ਛੇ ਸੌ।
ਲਓ ਜੀ, ਬਾਜ਼ਾਰ 'ਚ ਦੋ ਦੋ ਹਜ਼ਾਰ, ਇੱਥੇ ਕਰਤੇ ਪੰਦਰਾਂ ਸੌ ਦੇ ਦੋ, ਸਾਢੇ ਸੱਤ ਸੌ ਰੁਪਏ ਦਾ ਸੂਟ ਕਰਤਾ। ਦੇਖੋ ਜੀ, ਪ੍ਰਿੰਟ ਚੈੱਕ ਕਰ ਲਓ, ਉਹ ਮਲਾਈ ਵਰਗਾ ਕੱਪੜਾ, ਮਲਾਈ ਵਰਗਾ ਕੱਪੜਾ, ਦੇਖੋ ਡਿਜ਼ਾਈਨ ਚੈੱਕ ਕਰ ਲਓ। ਲੈ ਜਾਓ ਸਾਢੇ ਸੱਤ ਸੌ ਦੇ ਵਿੱਚ ਸੂਟ, ਕੋਈ ਪੈਂਤੀ ਸੌ ਰੁਪਈਆ ਖਰਚਣ ਦੀ ਲੋੜ ਨਹੀਂ, ਕੋਈ ਪੱਚੀ ਸੌ ਖਰਚਣ ਦੀ ਲੋੜ ਨਹੀਂ, ਲੈ ਜਾਓ ਸਿਰਫ ਇੱਕ ਹਜ਼ਾਰ ਚ, ਇੱਕ ਇੱਕ ਹਜ਼ਾਰ ਰੁਪਏ ਦੇ ਵਿੱਚ ਲੈ ਜਾਓ, ਇੱਕ ਇੱਕ ਹਜ਼ਾਰ ਦੇ ਵਿੱਚ। ਸੌ ਰੁਪਏ, ਸੌ ਰੁਪਏ, ਸੌ ਰੁਪਏ, ਦੋ ਸੌ ਰੁਪਏ, ਦੋ ਸੌ ਰੁਪਏ, ਦੋ ਸੌ ਰੁਪਏ। ਪੰਜ ਪੰਜ ਸੌ ਦਾ ਸੂਟ ਕਰਤਾ ਸੌ ਸੌ ਰੁਪਏ ਚ, ਅੱਠ ਅੱਠ ਸੌ ਦਾ ਰੈਡੀਮੇਡ ਨਾਇਰਾ ਕੱਟ ਕਰਤਾ ਦੋ ਸੌ ਰੁਪਏ ਚ। ਲੈ ਜਾਓ ਸੌ ਸੌ ਰੁਪਏ, ਲੈ ਜਾਓ ਸੌ ਸੌ ਰੁਪਏ, ਲੈ ਜਾਓ ਦੋ ਦੋ ਸੌ, ਲੈ ਜਾਓ ਦੋ ਦੋ ਸੌ ਰੁਪਏ। ਕਾਦੀਆਂ ਚ ਲੱਗ ਗਏ ਜੀ ਸੂਟਾਂ ਦੀ ਬਹੁਤ ਵੱਡੀ ਸੇਲ ਇਕੱਤੀ ਮਈ ਤੱਕ, ਸੋਮਵਾਰ ਤੋਂ ਲੈ ਕੇ ਸਤਾਈ ਮਈ ਤੋਂ ਲੈ ਕੇ ਇਕੱਤੀ ਮਈ ਤੱਕ ਬਹੁਤ ਵੱਡੀ ਸੇਲ ਪੰਜ ਦਿਨ ਦੀ ਲੱਗ ਗਈ।
ਲੈ ਜਾਓ ਸੌ ਸੌ ਰੁਪਏ ਸੂਟ। ਬਾਈ ਜੀ, ਸੌ ਸੌ ਰੁਪਏ ਸੂਟ ਦੇਈ ਜਾਂਦੇ ਹੋ?
ਬਿਲਕੁਲ ਸੌ ਸੌ ਰੁਪਏ ਕਰਤੀ ਕਮਾਲ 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 ਮਾਤੋ ਸ਼੍ਰੀ ਦਸਤਾਰ ਨੇ। ਜਿਹੜਾ ਬਾਜ਼ਾਰ 'ਚ ਸੂਟ ਹੈਗਾ ਪੰਜ ਸੌ ਰੁਪਏ, ਉਹ ਕਰਤਾ ਸੌ ਰੁਪਏ, ਸੌ ਰੁਪਏ, ਸੌ ਰੁਪਏ।
ਲੈ ਜੀ, ਰੰਗ ਬਹੁਤ ਆ, ਕਢਾਈਆਂ ਕੱਢੇ ਸੂਟ ਲੈ ਜਾਓ ਸੌ ਸੌ ਰੁਪਏ, ਸੌ ਸੌ ਰੁਪਏ, ਸੌ ਸੌ ਰੁਪਏ। ਆਹ ਦੇਖੋ ਇੱਕ ਹੋਰ ਪਟਾਕਾ, ਜਿਹੜਾ ਬਾਜ਼ਾਰ 'ਚ ਰੈਡੀਮੇਡ ਨਾਇਰਾ ਕੱਟ ਕੋਈ ਹਜ਼ਾਰ ਦਾ ਵੇਚਦਾ, ਕੋਈ ਗਿਆਰਾਂ ਸੌ ਦਾ ਵੇਚਦਾ, ਕੋਈ ਬਾਰਾਂ ਸੌ ਦਾ ਵੇਚਦਾ। ਉਹ ਲੈ ਜਾਓ ਦੋ ਸੌ ਰੁਪਏ, ਦੋ ਸੌ ਰੁਪਏ 'ਚ ਨਾਇਰਾ ਕੱਟ ਸੂਟ, ਦੋ ਸੌ ਰੁਪਏ 'ਚ ਨਾਇਰਾ ਕੱਟ ਸੂਟ, ਦੋ ਸੌ ਰੁਪਏ 'ਚ ਨਾਇਰਾ ਕੱਟ ਸੂਟ। ਉਹ ਲਓ ਜੀ, ਇੱਕ ਹੋਰ ਪਟਾਕਾ ਪਾਤਾ, ਓਏ ਇੱਕ ਹੋਰ ਪਟਾਕਾ ਪਾਤਾ। ਬਾਜ਼ਾਰ 'ਚ ਦੋ ਦੋ ਸੌ ਰੁਪਏ ਦਾ ਦੁਪੱਟਾ, ਮਾਤੂ ਸ਼੍ਰੀ ਦਸਤਾਰ ਤੋਂ ਲੈ ਜਾਓ ਸਿਰਫ ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ। ਦੇਖੋ ਜੀ, ਪੰਜਾਹ ਪੰਜਾਹ ਰੁਪਏ 'ਚ ਦੁਪੱਟੇ ਲੈ ਜਾਓ, ਪੰਜਾਹ ਪੰਜਾਹ ਰੁਪਏ 'ਚ ਦੁਪੱਟੇ।
ਉਹ ਇੱਕ ਹੋਰ ਕਮਾਲ ਕਰਤੀ ਹੈ, ਜਿਹੜੀ ਬਾਜ਼ਾਰ 'ਚ ਅੱਠ ਅੱਠ ਸੌ ਨੌ ਨੌ ਸੌ ਦੀ ਬੈੱਡ ਸ਼ੀਟ ਆਪਾਂ ਦਵਾਂਗੇ ਦੋ ਸੌ ਰੁਪਏ, ਦੋ ਸੌ ਰੁਪਏ, ਦੋ ਸੌ ਰੁਪਏ। ਵੇਖੋ ਪੂਰੀ ਬੈੱਡ ਸ਼ੀਟ, ਬੈੱਡ ਦੇ ਉੱਪਰ ਫੁੱਲ ਇੱਕ ਸੌ ਅੱਠ ਬਾਈ ਅੱਠ ਦੀ ਬੈੱਡ ਸ਼ੀਟ ਕਿੰਨੇ ਦੀ ਹੈ? ਦੋ ਸੌ ਰੁਪਏ, ਦੋ ਸੌ ਰੁਪਏ, ਦੋ ਸੌ ਰੁਪਏ।
ਆਹ ਦੇਖੋ ਜੀ, ਇੱਕ ਹੋਰ ਲਗਜ਼ਰੀ ਬੈੱਡ ਸ਼ੀਟ ਆ ਗਈ। ਰੇਟ ਚੈੱਕ ਕਰ ਲਓ, ਉੱਨੀ ਸੌ ਨੱਬੇ ਵਾਲੀ ਬੈੱਡ ਸ਼ੀਟ ਕਰਤੀ ਸਿਰਫ ਪੰਜ ਸੌ ਰੁਪਏ ਦੀ। ਬਾਜ਼ਾਰ 'ਚ ਦੋ ਹਜ਼ਾਰ ਦੀ ਇੱਕ, ਇੱਥੇ ਲੈ ਜਾਓ ਦੋ ਹਜ਼ਾਰ ਦੀਆਂ ਚਾਰ, ਪੰਜ ਸੌ ਰੁਪਏ ਦੀ ਲਗਜ਼ਰੀ ਬੈੱਡ ਸ਼ੀਟ ਜਿਹੜੀ ਹੋਟਲਾਂ 'ਚ ਵੱਡੇ ਵੱਡੇ ਘਰਾਂ 'ਚ ਲੱਗਦੇ, ਲੈ ਜਾਓ ਪੰਜ ਸੌ ਰੁਪਏ, ਪੰਜ ਸੌ ਰੁਪਏ, ਪੰਜ ਸੌ ਰੁਪਏ।
ਉਹ ਵੇਖੋ ਧਮਾਲਾਂ ਕਰਤੀਆਂ ਮਾਤੋ ਸ਼੍ਰੀ ਦਸਤਾਰ ਨੇ। ਬਾਜ਼ਾਰ 'ਚ ਹਜ਼ਾਰ ਹਜ਼ਾਰ ਰੁਪਏ ਸੂਟ, ਅਸੀਂ ਦਵਾਂਗੇ ਹਜ਼ਾਰ ਦੇ ਪੰਜ ਸੂਟ, ਕਢਾਈਆਂ ਵਾਲੇ ਸੂਟ ਦਵਾਂਗੇ ਹਜ਼ਾਰ 'ਚ ਪੰਜ ਸੂਟ, ਵੱਖਰੇ ਵੱਖਰੇ ਕਲਰ, ਵੱਖਰੇ ਵੱਖਰੇ ਡਿਜ਼ਾਈਨ, ਹਰ ਤਰ੍ਹਾਂ ਦੀ ਆਈਟਮ।
ਦੇਖੋ ਜੀ, ਦੇਖੋ ਜੀ, ਦੇਖੋ ਜੀ, ਫਾਇਦੇ ਕਿੰਨੇ ਹੋ ਰਹੇ ਆ, ਉਹ ਫਾਇਦੇ ਕਿੰਨੇ ਹੋ ਰਹੇ ਆ। ਕੋਈ ਛੇ ਸੌ ਨਹੀਂ, ਕੋਈ ਅੱਠ ਸੌ ਨਹੀਂ, ਦੋ ਦੋ ਸੌ ਰੁਪਏ ਚ ਸੂਟ ਕਰਦੇ, ਦੋ ਦੋ ਸੌ ਚ ਮਿਲਣੇ ਕਦੋਂ ਆ? ਪੰਜ ਦਿਨ ਮਿਲਣੇ ਆ, ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ, ਸਤਾਈ ਮਈ ਤੋਂ ਲੈ ਕੇ ਇਕੱਤੀ ਮਈ ਤੱਕ। ਮੁੜ ਕੇ ਨਹੀਂ ਫਾਇਦੇ ਹੋਣੇ। ਲੈ ਜਾਓ ਦੋ ਸੌ ਰੁਪਏ ਦਾ ਸੂਟ, ਆ ਵੀ ਲੈ ਜਾਓ ਦੋ ਸੌ ਰੁਪਏ ਦਾ ਸੂਟ, ਆ ਵੀ ਲੈ ਜਾਓ ਦੋ ਸੌ ਰੁਪਏ ਦਾ ਸੂਟ। ਉਹ ਫਾਇਦੇ ਕਰਤੇ। ਬਾਜ਼ਾਰ 'ਚ ਕੋਈ ਕਹਿੰਦਾ ਅੱਠ ਸੌ, ਕੋਈ ਕਹਿੰਦਾ ਨੌ ਸੌ, ਸਾਡੇ ਕੋਲ ਲੈ ਜਾਓ ਸੱਤ ਸੌ ਦੇ ਦੋ, ਸਾਢੇ ਤਿੰਨ ਸੌ ਰੁਪਏ ਦਾ ਸੂਟ ਕਰਤਾ, ਸ਼ਗਨਾਂ ਵਾਲਾ ਰੰਗ ਦੇ ਰਹੇ ਆ। ਉਹ ਲਓ ਜੀ, ਆਹ ਦੇਖੋ ਤੋਹਫੇ ਦੇ ਦੇ ਤੋਹਫੇ। ਉਹ ਬਾਜ਼ਾਰ 'ਚ ਪੰਦਰਾਂ ਪੰਦਰਾਂ ਸੌ, ਸੋਲਾਂ ਸੋਲਾਂ ਸੌ, ਇੱਥੇ ਲੈ ਜਾਓ ਪੰਦਰਾਂ ਸੌ ਦੇ ਤਿੰਨ, ਉਹ ਪੰਜ ਸੌ ਰੁਪਏ ਦਾ, ਪੰਜ ਸੌ ਰੁਪਏ ਦਾ ਡਿਜ਼ਾਈਨਰ ਸੂਟ ਕਰਤਾ। ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ, ਲੈ ਜਾਓ ਪੰਜ ਪੰਜ ਸੌ।
ਲੋ ਜੀ, ਚਿਕਨ ਵਰਕ ਦੇ ਉੱਪਰ ਸੂਟ ਦੋ ਖੋ, ਨਾਲ ਦੁਪੱਟਾ ਡੋਰੀਆ ਦਾ। ਵੇਖੋ ਕੰਮ ਕੀਤਾ, ਬਾਜ਼ਾਰ 'ਚ ਪੰਦਰਾਂ ਪੰਦਰਾਂ ਸੌ ਸੂਟ, ਮਾਤੋ ਸ਼੍ਰੀ ਦਸਤਾਰ ਤੇ ਤੁਹਾਨੂੰ ਮਿਲੇਗਾ ਸਾਢੇ ਛੇ ਸੌ, ਸਾਢੇ ਛੇ ਸੌ, ਸਾਢੇ ਛੇ ਸੌ।
ਆ ਦੇਖੋ ਜੀ, ਬਾਜ਼ਾਰ 'ਚ ਕੋਈ ਕਹਿੰਦਾ ਸੋਲਾਂ ਸੌ, ਕੋਈ ਕਹਿੰਦਾ ਸਤਾਰਾਂ ਸੌ, ਲੈ ਜਾਓ ਛੇ ਸੌ ਪੰਜਾਹ 'ਚ। ਉਹ ਛੇ ਸੌ ਪੰਜਾਹ 'ਚ ਸੂਟ ਦੇ ਰਹੇ ਆ। ਆਫਰਾਂ ਬਹੁਤ ਵੱਡੀਆਂ ਲੱਗੀਆਂ ਆ। ਹੁਣ ਬਾਜ਼ਾਰਾਂ 'ਚ ਆ ਕੇ ਲੁੱਟਾਂ ਨਾ ਕਰਾਓ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਜਿਹੜੇ ਰੀਸੇਲਰ ਆ, ਜਿਹੜੇ ਦੁਕਾਨਦਾਰ ਆ, ਛੇਤੀ ਆ ਜਾਓ। ਸੌ ਰੁਪਏ ਦੇ ਵਿੱਚ ਦਵਾਂਗੇ ਰੈਡੀਮੇਡ ਪਲਾਜੋ ਸੂਟ, ਦੋ ਸੌ ਰੁਪਏ 'ਚ ਦਵਾਂਗੇ ਨਾਇਰਾ ਕੱਟ ਸੂਟ, ਸੌ ਰੁਪਏ 'ਚ ਕਢਾਈ ਕੱਢਿਆ ਦੁਪੱਟਾ, ਪੰਜਾਹ ਰੁਪਏ ਦਾ ਦੁਪੱਟਾ, ਦੋ ਸੌ ਰੁਪਏ ਦੀ ਬੈੱਡ ਸ਼ੀਟ, ਮਤਲਬ ਫਾਇਦੇ ਫਾਇਦੇ ਫਿਰ ਆ।
ਫੁੱਲ ਕਾਟਨ ਦਾ ਸੂਟ, ਫਰੰਟ ਪੂਰੀ ਬਣੀ ਹੋਈ, ਬੈਕ ਸਾਈਡ ਡਿਜ਼ਾਈਨਰ, ਨਾਲ ਦੁਪੱਟਾ ਡੋਰੀਆ, ਕਿ ਕਮਾਲ ਦੀ ਚੀਜ਼ ਬਣੀ ਹੋਈ। ਬਾਜ਼ਾਰ 'ਚ ਮਿਲੇਗਾ ਤੁਹਾਨੂੰ ਪੰਦਰਾਂ ਸੌ, ਇੱਥੇ ਦਵਾਂਗੇ ਛੇ ਸੌ, ਸਾਢੇ ਛੇ ਸੌ, ਸੱਤ ਸੌ।
ਲਓ ਜੀ, ਬਾਜ਼ਾਰ 'ਚ ਦੋ ਦੋ ਹਜ਼ਾਰ, ਇੱਥੇ ਕਰਦੇ ਪੰਦਰਾਂ ਸੌ ਦੇ ਦੋ, ਸਾਢੇ ਸੱਤ ਸੌ ਰੁਪਏ ਦਾ ਸੂਟ ਕਰਤਾ। ਦੇਖੋ ਜੀ, ਪ੍ਰਿੰਟ ਚੈੱਕ ਕਰ ਲਓ, ਉਹ ਮਲਾਈ ਵਰਗਾ ਕੱਪੜਾ, ਮਲਾਈ ਵਰਗਾ ਕੱਪੜਾ, ਦੇਖੋ ਡਿਜ਼ਾਈਨ ਚੈੱਕ ਕਰ ਲਓ, ਲੈ ਜਾਓ ਸਾਢੇ ਸੱਤ ਸੌ ਦੇ ਵਿੱਚ ਸੂਟ। ਓਏ ਆਹ ਦੇਖੋ, ਓਏ ਇੱਕ ਹੋਰ ਪਟਾਕਾ, ਓਏ ਪਟਾਕੇ ਦੇ ਪਟਾਕੇ।
ਵੇਖੋ ਜੀ, Black suit, boutique work, sequence dupatta, ਕਢਾਈ ਵਾਲਾ ਬੁਟੀਕ ਦਾ ਪੀਸ। ਦੇਖੋ ਡਿਜ਼ਾਈਨ। ਭੈਣਾਂ ਕਹਿੰਦੀਆਂ ਬਲੈਕ ਦਾ ਸੂਟ ਨਹੀਂ ਮਿਲਦਾ, ਬਲੈਕ ਸੂਟ ਨਹੀਂ ਮਿਲਦਾ।
ਬਾਈ ਜੀ, ਬਾਜ਼ਾਰ 'ਚ ਦੋ ਹਜ਼ਾਰ ਦਾ ਵਿਕਦਾ, ਮੈਨੂੰ ਆਫਰ 'ਚ ਦੱਸੋ ਰੇਟ ਕੀ ਹੈ ਤੁਹਾਡਾ?
ਮੈਂ ਕਿਹਾ ਦੋ ਹਜ਼ਾਰ ਦਾ ਦੇਣਾ ਹੀ ਨਹੀਂ। ਅਸੀਂ ਲਾਤਾ ਮਾਤੋ ਸ਼੍ਰੀ ਦਸਤਾਰ ਦੇ ਉੱਤੇ ਆਫਰ ਸਾਢੇ ਅੱਠ ਸੌ ਦਾ, ਸਾਢੇ ਅੱਠ ਸੌ ਦਾ, ਸਾਢੇ ਅੱਠ ਸੌ ਦਾ।
ਲੋ ਵੀ ਬੀਬੀਓ, ਹੁਣ ਘਰਾਂ 'ਚ ਨਾ ਬੈਠੇ ਰਹੋ, ਹੁਣ ਲੁੱਟਾਂ ਨਾ ਕਰਾਓ, ਝੋਲੇ ਭਰ ਭਰ ਕੱਪੜਾ ਲੈ ਜਾਓ, ਬੁਟੀਕਾਂ ਵਾਲੇ ਸੂਟ। ਤੁਸੀਂ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਵੀਰ ਦਾ ਕੱਪੜਾ ਲੈਣਾ, ਬਾਜ਼ਾਰ 'ਚ ਜਿਹੜਾ ਪੰਜਾਹ ਹਜ਼ਾਰ ਦਾ ਕੱਪੜਾ ਲੈਣੇ ਹੋ, ਲੈ ਜਾਓ ਪੰਦਰਾਂ ਹਜ਼ਾਰ ਦਾ। ਸੱਤਰ ਸੱਤਰ ਪਰਸੈਂਟ ਤੱਕ ਦੀ ਡਿਸਕਾਊਂਟ ਸੇਲ ਲਾਤੀ ਆ। ਦੇਖੋ ਤਾਂ ਸਹੀ, ਬੁਲਬੁਲ ਦਾ ਬੱਚਾ ਇੱਕ ਹੋਰ ਆ ਗਿਆ। ਉਹ ਘੇਰੇ ਤੇ ਕਿੰਨਾ ਸੋਹਣਾ ਕੰਮ, ਦੁਪੱਟਾ ਵੀ ਦੇਖੋ ਪੂਰਾ ਜੜਿਆ ਪਿਆ, ਐਨ ਪ੍ਰੋਪਰ ਬੁਟੀਕ ਵਾਲਾ ਪੀਸ ਆ। ਪਹੁੰਚਿਆ ਦੇ ਕੰਮ ਚੈੱਕ ਕਰ ਲਓ। ਬਾਜ਼ਾਰ ਦਾ ਰੇਟ ਪੈਂਤੀ ਸੌ ਰੁਪਈਆ, ਸਾਡੇ ਕੋਲ ਲੈ ਜਾਓ ਸਿਰਫ ਇੱਕ ਹਜ਼ਾਰ ਚ, ਇੱਕ ਹਜ਼ਾਰ ਚ ਦੇ ਦਿਆਂਗੇ, ਇੱਕ ਹਜ਼ਾਰ ਚ।
ਵੇਖੋ ਜੀ, ਯੈਲੋ ਕਲਰ ਦਾ ਸੂਟ, ਨਾਲ ਬਾਟਮ ਵਰਕ, ਦੁਪੱਟਾ ਡਿਜ਼ਾਈਨਰ। ਵੇਖੋ ਕਿਸ ਤਰ੍ਹਾਂ ਦੀਆਂ ਬੁਟੀਕਾਂ ਦੇ ਤਿਆਰ ਕੀਤੇ ਹੋਏ ਪੀਸ। ਇਹ ਕਾਰੀਗਰ ਨੇ ਰੀਝ ਲਾ ਕੇ ਸੂਟ ਬਣਾਇਆ ਵਾ, ਜਿੰਨੇ ਪਾਉਣਾ ਵਾ ਲਿਸ਼ਕਾ ਹੀ ਮਾਰੂ, ਲਿਸ਼ਕਾ ਹੀ। ਸੂਟ ਤੇ ਪੂਰੇ ਰੀਝ ਨਾਲ ਕਮਾ। ਬਾਜ਼ਾਰ 'ਚ ਪੈਂਤੀ ਸੌ, ਚਾਰ ਹਜ਼ਾਰ, ਅਸੀਂ ਦਵਾਂਗੇ ਹਜ਼ਾਰ ਰੁਪਿਆ, ਹਜ਼ਾਰ ਰੁਪਿਆ, ਹਜ਼ਾਰ ਰੁਪਿਆ।
ਲਓ ਵੀ, ਜਿਹੜੀਆਂ ਕੁੜੀਆਂ ਕਹਿੰਦੀਆਂ ਚੰਡੀਗੜ੍ਹ ਜਾਣਾ, ਕੋਈ ਕਹਿੰਦੀ ਮੋਹਾਲੀ ਜਾਣਾ, ਕੋਈ ਕਹਿੰਦੀ ਲੁਧਿਆਣੇ ਜਾਣਾ, ਐਦਾਂ ਦੇ ਪਲਾਜੋ ਸੂਟ ਡਿਜ਼ਾਈਨਰ ਲਗਜ਼ਰੀ, ਕੋਈ ਪੈਂਤੀ ਸੌ ਰੁਪਈਆ ਖਰਚਣ ਦੀ ਲੋੜ ਨਹੀਂ, ਕੋਈ ਪੱਚੀ ਸੌ ਖਰਚਣ ਦੀ ਲੋੜ ਨਹੀਂ, ਲੈ ਜਾਓ ਸਿਰਫ ਇੱਕ ਹਜ਼ਾਰ ਚ, ਇੱਕ ਇੱਕ ਹਜ਼ਾਰ ਰੁਪਏ ਦੇ ਵਿੱਚ ਲੈ ਜਾਓ, ਇੱਕ ਇੱਕ ਹਜ਼ਾਰ ਦੇ ਵਿੱਚ। ਆਹ ਦੇਖੋ ਜੀ, ਰੰਗ ਵੀ ਸਾਰੇ ਮਿਲ ਜਾਣੇ ਆ, ਡਿਜ਼ਾਈਨ ਵੀ ਸਾਰੇ ਮਿਲ ਜਾਣੇ ਆ। ਇਹ ਹੈਗਾ ਬਿਲਕੁਲ ਰਾਇਲ ਕਲਾਸ ਮਾਡਰਨ ਕੁੜੀਆਂ ਲਈ, ਮਾਡਰਨ ਰੈਡੀਮੇਡ ਪਲਾਜੋ ਸੂਟ ਕਰਤੇ ਜੀ ਸਿਰਫ ਇੱਕ ਇੱਕ ਹਜ਼ਾਰ, ਇੱਕ ਇੱਕ ਹਜ਼ਾਰ।
Frock suit, back side front ਬਣੀ ਹੋਈ, ਕਢਾਈ ਵਾਲਾ। ਭੈਣਾਂ ਦੇ ਹੁਣ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਮਾਤੋ ਸ਼੍ਰੀ ਦਸਤਾਰ ਤੇ ਆਓ, ਹਰ ਤਰ੍ਹਾਂ ਦੀ ਵੈਰਾਈਟੀ ਲੈ ਕੇ ਜਾਓ।
ਦੇਖੋ ਜੀ, ਕੋਈ ਕਹਿੰਦਾ ਪੰਜ ਹਜ਼ਾਰ, ਕੋਈ ਕਹਿੰਦਾ ਪੰਤਾਲੀ ਸੌ, ਕੋਈ ਕਹਿੰਦਾ ਚਾਰ ਹਜ਼ਾਰ, ਲੈ ਜਾਓ ਪੰਦਰਾਂ ਸੌ ਚ, ਲੈ ਜਾਓ ਪੰਦਰਾਂ ਸੌ ਚ। ਸਿਰਫ ਇਕੱਤੀ ਮਈ, ਪੰਜ ਦਿਨ, ਪੰਜਾਂ ਦਿਨਾਂ 'ਚ ਰਿਕਾਰਡ ਤੋੜ ਦਿਆਂਗੇ, ਫਾਇਦੇ ਬਹੁਤ ਹੋਣੇ ਆ। ਇਸ ਤੋਂ ਇਲਾਵਾ ਤੁਸੀਂ ਸ਼ਰਾਰੇ, ਗਰਾਰੇ, ਲਹਿੰਗੇ ਲੈਣੇ ਆ, ਤੁਸੀਂ ਦੋ ਹਜ਼ਾਰ ਦਾ ਸੂਟ ਲੈਣਾ, ਪੰਜ ਹਜ਼ਾਰ ਦਾ ਲੈਣਾ, ਦਸ ਹਜ਼ਾਰ ਦਾ ਲੈਣਾ, ਸਾਰਿਆਂ ਦੇ ਉੱਤੇ ਬਹੁਤ ਵੱਡੀਆਂ ਆਫਰਾਂ ਲੱਗੀਆਂ, ਵੱਡੇ ਵੱਡੇ ਫਾਇਦੇ ਹੋਣੇ ਆ। ਸ਼ੁੱਕਰਵਾਰ ਇਕੱਤੀ ਮਈ ਤੱਕ ਆ ਜਾਓ, ਜਿੱਥੇ ਰਿਕਾਰਡ ਤੋੜ ਦਿਆਂਗੇ। ਸੌ ਰੁਪਏ ਦਾ ਸੂਟ ਦਵਾਂਗੇ, ਦੋ ਸੌ ਰੁਪਏ ਦਾ ਨਾਇਰਾ ਕੱਟ ਸੂਟ ਰੈਡੀਮੇਡ ਦਵਾਂਗੇ, ਦੋ ਸੌ ਵਾਲਾ ਦੁਪੱਟਾ ਪੰਜਾਹ ਰੁਪਏ ਦਵਾਂਗੇ, ਅੱਠ ਸੌ ਵਾਲੀ ਬੈੱਡ ਸ਼ੀਟ ਦੋ ਸੌ ਹੀ ਦਵਾਂਗੇ, ਜਿਹੜੀ ਦੋ ਹਜ਼ਾਰ ਦੀ ਬੈੱਡ ਸ਼ੀਟ ਆ ਉਹ ਦਵਾਂਗੇ ਪੰਜ ਸੌ ਚ। ਇਦਾਂ ਦੇ ਫਾਇਦੇ ਕਰਨੇ ਆ ਜੋ ਕਿਸੇ ਨੇ ਕੀਤੇ ਨਹੀਂ। ਲੋਕ ਦੂਰੋਂ ਦੂਰੋਂ ਆ ਗਏ, ਚਾਰੇ ਪਾਸੇ ਕੈਮਰਾ ਮਾਰ ਕੇ ਦਿਖਾ ਦਿਓ, ਚਾਰੇ ਪਾਸੇ ਕੈਮਰਾ ਘੁਮਾ ਦਿਓ, ਲੋਕ ਦੂਰੋਂ ਦੂਰੋਂ ਆ ਗਏ ਆ ਜਿੱਥੇ ਬਹੁਤ ਵੱਡਾ ਫਾਇਦਾ ਆ। ਖੱਬੇ ਦੇਖੋ, ਆ ਸੱਜੇ ਦੇਖੋ, ਪਿੱਛੇ ਅੱਗੇ ਦੇਖੋ, ਇੱਕ ਇੰਚ ਵੀ ਜਗ੍ਹਾ ਇੱਥੇ ਪੈਰ ਰੱਖਣ ਨੂੰ ਹੈ ਨਹੀਂ, ਜਿੱਥੇ ਵੱਡੇ ਫਾਇਦੇ ਹੋਣੇ ਆ। ਤੁਸੀਂ ਆ ਜਾਓ, ਘਰਾਂ 'ਚ ਬੈਠਿਆਂ ਰਹੋ। ਪੰਜਾਹ ਹਜ਼ਾਰ ਦਾ ਕੱਪੜਾ ਜਿਹੜਾ ਦਾਜ ਵੇਟ ਦਾ ਪੰਦਰਾਂ ਹਜ਼ਾਰ 'ਚ ਦੇਵਾਂਗੇ। ਵੱਡੇ ਫਾਇਦੇ, ਵੱਡੀਆਂ ਆਫਰਾਂ, ਥੋੜੇ ਪੈਸੇ ਖਰਚੋ, ਝੋਲੇ ਭਰ ਭਰ ਲੈ ਜਾਓ। ਸੋ ਜਲਦੀ ਆ ਜਾਓ, ਕੋਈ ਜਾਣਕਾਰੀ ਲੈਣੀ ਆ ਨੰਬਰ ਸਾਡੇ ਸਕਰੀਨ ਤੇ ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv ਕਾਦੀਆਂ।